ਅੱਜ ਲੋੜ ਸਾਨੂੰ sikhi ਸੋਚ ਨੂੰ ਬਚਾਉਣ ਦੀ, ਸਿੱਖੀ ਦੇ ਸਿਧਾਂਤਾਂ ਨਾਲ ਗੂੜ੍ਹੀ ਸਾਂਝ ਪਾਉਣ ਦੀ। ਸਿੱਖੀ ਦਾ ਸਿਧਾਂਤ ਪੂਜਾ ਕਰਨੀ ਅਕਾਲ ਦੀ, ਮੂਰਤੀ ਕਬਰ ਕਦੇ ਕੁਝ ਨਹੀਂ ਸਿਖਾਲਦੀ। ਛੱਡ ਦਈਏ ਸੋਚ ਮਨ ਭਰਮਾਂ ਚ ਪਾਉਣ ਦੀ, ਅੱਜ ਲੋੜ ਸਾਨੂੰ ਸਿੱਖੀ ਨੂੰ ਬਚਾਉਣ ਦੀ। ਮਾਰੀ ਗਈ ਨਾ ਕੌਮ ਜਿਹੜੀ ਕਿਸੇ ਹਥਿਆਰ ਤੋਂ, ਨਸ਼ਿਆਂ ਨੇ ਮਾਰੀ ਮਰੀ ਦੋਖੀ ਦੀ ਵਿਚਾਰ ਤੋਂ। ਲੋੜ ਬਾਣੀ ਨਾਲ ਦੋਹਾਂ ਨੂੰ ਠੱਲ ਪਾਉਣ ਦੀ, ਅੱਜ ਲੋੜ ਸਾਨੂੰ ਸਿੱਖੀ ਸੋਚ ਨੂੰ ਬਚਾਉਣ ਦੀ। ਤੋਪਾਂ ਅਤੇ ਟੈਂਕ ਭਾਵੇਂ ਮਾਰੂ ਹਥਿਆਰ ਨੇ, ਇਹਨਾਂ ਤੋਂ ਬਥੇਰੇ ਮਾਰੂ ਦੋਖੀ ਦੇ ਵਿਚਾਰ ਨੇ। ਲੋੜ ਹੈ ਵਿਚਾਰ ਨਾਲ ਸਿੱਖੀ ਨੂੰ ਫੈਲਾਉਣ ਦੀ, ਅੱਜ ਲੋੜ ਸਾਨੂੰ ਸਿੱਖੀ ਸੋਚ ਨੂੰ ਬਚਾਉਣ ਦੀ। ਗੰਦਿਆਂ ਗੀਤਾਂ ਨੇ ਗੰਦਾ ਕੀਤਾ ਏ ਸਮਾਜ ਨੂੰ, ਸੋਚ ਨਾਲ ਸੋਚ ਮਰੇ ਸਮਝੀਏ ਰਾਜ ਨੂੰ। ਗੀਤਾਂ ਦੇ ਸਰੋਤਿਆਂ ਨੂੰ ਲੋੜ ਸਮਝਾਉਣ ਦੀ, ਅੱਜ ਲੋੜ ਸਾਨੂੰ ਸਿੱਖੀ ਨੂੰ ਬਚਾਉਣ ਦੀ। ਜਿਨ੍ਹਾਂ ਲਈ ਸਿੱਖ ਕੁਰਬਾਨੀਆਂ ਰਹੇ ਕਰਦੇ, ਸਿੱਖਾਂ ਦਾ ਨਿਆਰਾਪਣ ਉਹ ਨਹੀਂ ਕਦੇ ਜਰਦੇ। ਹਰ ਹੀਲੇ ਨਿਆਰਾਪਣ ਲੋੜ ਹੈ ਬਚਾਉਣ ਦੀ, ਅੱਜ ਲੋੜ ਸਾਨੂੰ ਸਿੱਖੀ ਨੂੰ ਬਚਾਉਣ ਦੀ। ਬੀਜ ਬਣੇ ਬੂਟਾ ਇਹ ਯਾਤਰਾ ਵਿਕਾਸ ਦੀ, ਐਵੇਂ ਸਿੱਖੀ ਸੋਚ ਦੀ ਸਰੂਪ ਤੇ ਲਿਬਾਸ ਦੀ।